ਚਲੋ ਇੱਧਰ ਜੀ, ਲਗਾਤਾਰ ਦੂਜੀ ਵਾਰ ਓਮ ਬਿੜਲਾ ਜੀ ਹੋਰਾਂ ਨੂੰ ਲੋਕ ਸਭਾ 'ਚ ਸਪੀਕਰ ਦੀ ਕੁਰਸੀ ਮਿਲ ਗਈ। ਸੋ ਇਹ ਦੂਸਰੀ ਵਾਰ ਹੈ ਲਗਾਤਾਰ ਕਿ ਓਮ ਬਿੜਲਾ ਹੋਰੀ ਪਿਛਲੇ ਨਰਿੰਦਰ ਮੋਦੀ ਹੋਰਾਂ ਦੇ ਪਿਛਲੀ ਸਰਕਾਰ ਦੇ ਸਮੇਂ ਵੀ ਲੋਕ ਸਭਾ ਦੇ ਵਿੱਚ ਸਪੀਕਰ ਦੇ ਅਹੁਦੇ ਤੇ ਸੀ, ਪੰਜ ਸਾਲ ਸੇਵਾ ਨਿਭਾਈ। ਇੱਕ ਵਾਰ ਫਿਰ ਉਹਨਾਂ ਨੂੰ ਅਹੁਦਾ ਮਿਲਿਆ। ਇਹ ਦੇਖਣ ਵਾਲੀ ਗੱਲ ਹੈ ਕਿ ਕੀ ਪੰਜ ਸਾਲ ਨਿਭਦੀ ਹੈ ਜਾਂ ਨਹੀਂ, ਪਰ ਲਗਾਤਾਰ ਦੂਜੀ ਵਾਰ ਬਣਨ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਮੈਂ ਬਲਰਾਮ ਜਾਖੜ ਹੋਰਾਂ ਦਾ ਮੁਕਾਬਲਾ ਕਰ ਲਿਆ। ਬਲਰਾਮ ਜਾਖੜ ਹੋਰੀ ਵੀ ਲਗਾਤਾਰ ਦੋ ਵਾਰ ਹੈ, ਮਤਲਬ ਨੌਂ ਸਾਲ ਤਿੰਨ ਸੌ ਉਨੱਤੀ ਦਿਨ ਰਾਮ ਜਾਖੜ ਹੋਰੀ ਲੋਕ ਸਭਾ ਦੇ ਸਪੀਕਰ ਰਹੇ ਨੇ। ਸੋ ਇੱਕ ਟਰਮ ਤੇ ਦੂਸਰੀ ਟਰਮ ਦੇ ਵਿੱਚ, ਸੋ ਉਸੇ ਤਰ੍ਹਾਂ ਮੋਦੀ ਹੋਰਾਂ ਦੀ ਪਿਛਲੀ ਟਰਮ ਦੇ ਵਿੱਚ ਵੀ ਤੇ ਹੁਣ ਦੂਜੀ ਟਰਮ ਦੇ ਵਿੱਚ ਵੀ ਓਮ ਬਿੜਲਾ ਹੋਰਾਂ ਨੂੰ, ਹਾਂ ਬੇਸ਼ੱਕ ਇਹ ਲੰਬੇ ਸਮੇਂ ਬਾਅਦ ਹੋਇਆ ਕਿ ਇਸ ਤਰ੍ਹਾਂ ਚੁਣੌਤੀ ਮਿਲੀ ਹੋਵੇ, ਅੜਤਾਲੀ ਸਾਲਾਂ ਬਾਅਦ ਹੈ ਕਿ ਲੋਕ ਸਭਾ ਦਾ ਸਪੀਕਰ ਚੁਣਨ ਦੇ ਲਈ ਇੱਕ ਮਤ ਨਾ ਹੋਈਆਂ ਹੋਣ ਤਰ੍ਹਾਂ ਸਹਿਮਤੀ ਨਾ ਬਣੀ ਹੋਵੇ, VOTING ਤੱਕ ਦੀ ਪ੍ਰਕਿਰਿਆ, ਬੇਸ਼ੱਕ ਉਹ VOTING ਰੋਲੇ 'ਚ ਪਾਸ ਹੋ ਗਈ ਕਿਉਂਕਿ ਸਾਰਿਆਂ ਨੂੰ ਪਤਾ ਸੀ ਕਿ ਭਾਜਪਾ ਜਾਂ ਐਨਡੀਏ ਕੋਲ ਬਹੁਮਤ ਹੈਗਾ। ਸੋ ਇਸ ਲਈ ਫਿਰ ਵੀ ਵਿਰੋਧੀ ਧਿਰ ਨੇ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਕਿ ਪਰਚੀਆਂ ਰਾਹੀਂ ਵੋਟ ਕਰਾਓ ਜੀ, VOTING ਹੋਣੀ ਚਾਹੀਦੀ ਹੈ ਜੀ, ਹੈਂ ਸਾਨੂੰ ਪਤਾ ਜੀ ਉਧਰਲੇ ਬੰਦੇ ਕੋਲ ਸਾਨੂੰ ਵੋਟ ਪਾਉਣਗੇ ਸਾਡੇ ਉਮੀਦਵਾਰ ਨੂੰ, ਪਰ ਨਹੀਂ, ਉੱਥੇ ਹੈਂ ਜਿਹੜੇ ਕੰਮ ਚਲਾਊ ਸਪੀਕਰ ਲਾਏ ਸੀ ਉਹਨਾਂ ਨੇ ਮਤਲਬ ਆਵਾਜ਼ੀ ਮਤੇ ਨਾਲ ਹੀ ਸਾਰਾ ਕੁਝ ਪਾਸ ਕਰਤਾ। ਸੋ ਉਸ ਤਰ੍ਹਾਂ ਉਹ ਓਮ ਬਿੜਲਾ ਹੋਰੀ ਦੂਸਰੀ ਵਾਰ ਲਗਾਤਾਰ ਲੋਕ ਸਭਾ ਦੇ ਸਪੀਕਰ ਬਣੇ ਤੇ ਫਿਰ ਉਹਨਾਂ ਨੂੰ ਕੁਰਸੀ ਤੇ ਬਿਠਾਉਣ ਦੇ ਲਈ ਨਰਿੰਦਰ ਮੋਦੀ ਹੋਰੀ ਪ੍ਰਧਾਨ ਮੰਤਰੀ ਵਜੋਂ ਗਏ ਤੇ ਨਾਲ ਵਿਰੋਧੀ ਧਿਰ ਦੇ ਲੀਡਰ ਵਜੋਂ ਰਾਹੁਲ ਗਾਂਧੀ ਗਏ। ਸੋ ਹੁਣ ਦੇਖਣ ਵਾਲੀ ਗੱਲ ਹੋਈ ਕਿ ਕੀ ਉੱਥੇ ਡਿਪਟੀ ਸਪੀਕਰ ਬਣਾਇਆ ਜਾਂਦਾ, ਜੇ ਬਣਾਇਆ ਜਾਂਦਾ ਕੀ ਉਹ ਵਿਰੋਧੀ ਧਿਰ ਦਾ ਬਣੇਗਾ, ਵਿਰੋਧੀ ਧਿਰ ਚੋਂ ਕੀ ਉਹ congress ਦਾ ਬਣੇਗਾ? ਪਤਾ ਤਾਂ ਇਹ ਲੱਗ ਰਿਹਾ ਕਿ ਭਾਜਪਾ ਨੇ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਬਣਾ ਦਿੰਦੇ ਆ ਵਿਰੋਧੀ ਧਿਰ ਚੋਂ ਸਪੀਕਰ, ਪਰ congress ਤੇ ਸਮਾਜਵਾਦੀ ਪਾਰਟੀ ਨੂੰ ਛੱਡ ਕੇ ਬਣਾਵਾਂਗੇ, ਦੋ ਨਾ ਕਿਹੜਾ ਦੇਣਾ, ਨਹੀਂ ਫਿਰ ਕਹਿੰਦੇ ਅਸੀਂ ਆਪਣਾ ਬਣਾਵਾਂਗੇ, ਨਹੀਂ ਬਣਾਵਾਂਗੇ ਨਹੀਂ। ਪਿਛਲੀਆਂ ਦੋ ਪਾਰੀਆਂ ਦੇ ਦੌਰਾਨ ਇਹ ਹੁੰਦਾ ਰਿਹਾ ਕਿ ਇਹਨਾਂ ਦੇ ਹੱਥ ਕੁਝ ਨਹੀਂ ਆ ਰਿਹਾ ਸੀ ਕਿਉਂਕਿ ਵਿਰੋਧੀ ਧਿਰ ਅਸਲ 'ਚ ਹੈ ਹੀ ਨਹੀਂ ਸੀ। ਹਾਂ, ਇਸ ਵਾਰ ਵਿਰੋਧੀ ਧਿਰ ਹੈਗੀ ਆ, ਇਸੇ ਲਈ ਹੈ ਕਿ ਰਾਹੁਲ ਗਾਂਧੀ ਨੂੰ ਵਿਰੋਧੀ ਧਿਰ ਦੀ ਕੁਰਸੀ ਵੀ ਮਿਲ ਗਈ ਹੈ। ਸੋ ਰਾਹੁਲ ਗਾਂਧੀ ਵਿਰੋਧੀ ਧਿਰ ਦੇ ਬਕਾਇਦਾ ਤੌਰ ਤੇ ਲੀਡਰ ਬਣ ਗਏ ਨੇ, ਐਲਾਨ ਦਿੱਤੇ ਗਏ ਨੇ, ਉਹਨਾਂ ਨੂੰ ਉਹ ਰੁਤਬਾ ਉਹਦਾ ਹੁਣ ਸਾਰਾ ਕੁਝ ਮਿਲ ਜੂਗਾ। ਇਹ ਵੀ ਲੰਮੇ ਸਮੇਂ ਬਾਅਦ ਹੋਇਆ ਹੈ ਨਾ ਕਿ ਵਿਰੋਧੀ ਧਿਰ ਦੇ ਕੋਲ ਵੀਹ ਸਾਲਾਂ ਦੇ ਬਾਅਦ ਕੋਈ ਸੰਸਦੀ ਅਹੁਦਾ ਸੰਭਾਲ ਰਹੇ ਨੇ। ਰਾਹੁਲ ਗਾਂਧੀ ਹੋਰਾਂ ਦਾ ਮਤਲਬ ਸੰਸਦ ਦੇ ਅੰਦਰ ਦਾ ਸਫ਼ਰ ਵੀਹ ਸਾਲਾਂ ਹੋ ਗਿਆ, ਪਰ ਉਹ ਕੋਈ ਸੰਵਿਧਾਨਕ ਅਹੁਦਾ ਹੁਣ ਸੰਭਾਲਣ ਜਾ ਰਹੇ ਨੇ ਤੇ ਜਿਸ ਅਹੁਦੇ ਤੇ ਰਾਹੁਲ ਗਾਂਧੀ ਨੂੰ ਬਿਠਾਇਆ ਜਾ ਰਿਹਾ ਜਾਂ ਵਿਰੋਧੀ ਧਿਰ ਦੇ ਲੀਡਰ ਵਜੋਂ ਜਿਹੜਾ ਅਹੁਦਾ ਉਹਨਾਂ ਨੂੰ ਮਿਲਿਆ, ਇਹ ਸੋਨੀਆ ਰਾਜੀਵ ਤੋਂ ਬਾਅਦ ਗਾਂਧੀ ਪਰਿਵਾਰ 'ਚ ਫਿਰ ਇਹ ਅਹੁਦਾ ਆਇਆ। ਸੋ ਚਲੋ ਹੁਣ ਦੇਖਦੇ ਹਾਂ ਇਸ ਭੂਮਿਕਾ ਦੇ ਵਿੱਚ ਉਹ ਕੀ ਰੋਲ ਅਦਾ ਕਰਦੇ ਨੇ ਕੀ ਨਹੀਂ। ਸੋ ਅੱਜ ਦਾ ਦਿਨ ਓਮ ਬਿੜਲਾ ਲਈ ਵੀ ਖੁਸ਼ੀ ਦਾ ਦਿਨ ਹੈ ਕਿ ਉਹ ਦੂਜੀ ਵਾਰ ਸਪੀਕਰ ਬਣ ਗਏ ਤੇ ਸੋਨੀਆ ਵੀ ਅੱਜ ਸੇਮੀਆਂ ਹੋ ਸਕਦਾ ਹੈ ਮਿੱਠਾ ਮੁੱਠਾ ਬਣਾ ਕੇ ਕੜਾਹ ਕੜੂ ਕੁਛ ਰਾਹੁਲ ਗਾਂਧੀ ਨੂੰ ਖਿਲਾਵੇ ਕਿ ਲੈ ਵੀ ਜੇ ਪ੍ਰਧਾਨ ਮੰਤਰੀ ਤੋਂ ਵਿਰੋਧੀ ਧਿਰ ਦਾ ਲੀਡਰ ਤਾਂ ਬਣਿਆ। ਚਲੋ।